ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਤਾਂ ਕਿ ਆਪਣੇ ਸਭ ਤੋਂ ਪ੍ਰਭਾਵਸ਼ਾਲੀ ਸਿੱਖਿਆ ਢਾਂਚੇ ਲਈ ਦੁਨੀਆ ਭਰ 'ਚ ਮਸ਼ਹੂਰ ਫਿਨਲੈਂਡ ਦੇ ਸਿੱਖਿਆ ਢਾਂਚੇ ਨੂੰ ਸਮਝ ਕੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਵੀ ਲਾਗੂ ਕੀਤਾ ਜਾ ਸਕੇ।
ਅਸੀਂ ਟ੍ਰੇਨਿੰਗ ਸ਼ੁਰੂ ਕੀਤੀ। ਪਹਿਲਾਂ ਦੋ ਸੌ ਦੋ ਜਿਹੜੇ ਪ੍ਰਿੰਸੀਪਲਸ ਨੇ, ਉਹ ਸਿੰਗਾਪੁਰ ਜਾ ਕੇ ਆਏ ਨੇ, ਤੁਹਾਡੀ ਕੁਲੀਗ ਨੇ ਉਹ। ਇੱਕ ਸੌ ਬਵੰਜਾ ਟੀਚਰ ਉੱਥੇ ਅਹਿਮਦਾਬਾਦ ਟ੍ਰੇਨਿੰਗ ਕਰਨ ਲਈ ਭੇਜੇ। ਅੱਜ ਬਹੱਤਰ ਟੋਟਲ ਨੇ, ਪੰਜਾਹ ਅੱਜ ਜਾ ਰਹੇ ਹੋ, ਬਾਈ ਦੀ ਪਰਸੋਂ ਨੂੰ ਫਲਾਈਟ। ਤੁਸੀਂ ਫਿਨਲੈਂਡ ਜਾ ਰਹੇ ਹੋ ਤੇ ਤਿੰਨ ਹਫ਼ਤਿਆਂ ਦਾ ਪ੍ਰੋਗਰਾਮ ਹੈ। ਮੰਨਿਆ ਹੋਇਆ ਫਿਨਲੈਂਡ, ਦਿੱਲੀ ਦੇ ਬਹੁਤ ਸਾਰੇ ਟੀਚਰ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਉਣ ਲਈ ਸੂਬੇ ਦੇ ਅਧਿਆਪਕਾਂ ਦਾ ਹੁਨਰ ਨਿਖਾਰਨ ਤੇ ਵੀ ਜ਼ੋਰ ਦੇ ਰਹੇ ਨੇ। ਇਸੇ ਲਈ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਪੰਜ ਸੌ ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ, ਸਵਿਟਜ਼ਰਲੈਂਡ ਵਰਗੇ ਦੇਸ਼ਾਂ 'ਚ ਭੇਜਿਆ ਜਾ ਚੁੱਕਿਆ ਹੈ।
ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਮਾਲੇਰਕੋਟਲਾ ਦੇ ਹੈੱਡ ਗ੍ਰੰਥੀ ਨਰਿੰਦਰਪਾਲ ਸਿੰਘ ਜੀ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਅ, ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ।
ਅ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਕੋਲੋਂ ਜੀ, ਜੋ ਇਹ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਹੈ ਮਾਲੇਰਕੋਟਲਾ ਦੇ ਵਿੱਚ ਧਰਤੀ ਤੇ ਬਣਿਆ, ਇਹਦੇ ਇਤਿਹਾਸ ਬਾਰੇ, ਸਿੱਖ ਇਤਿਹਾਸ ਕੀ ਕਹਿੰਦਾ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਤੇ ਗੁਰੂ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਨੂੰ ਅਤੇ ਉਹ ਸਿੰਘਾਂ ਨੇ ਜਿਨ੍ਹਾਂ ਨੇ ਦੇਸ਼, ਕੌਮ ਤੇ ਧਰਮ ਵਾਸਤੇ ਆਪਣਾ ਪਵਿੱਤਰ ਕੁਰਬਾਨੀਆਂ ਦਿੱਤੀਆਂ, ਸਾਰਿਆਂ ਨੂੰ ਨਤਮਸਤਕ ਹੁੰਦੇ ਆ। ਜਿੱਥੋਂ ਤੱਕ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਹੈ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਗੁਰੂ ਮਹਾਰਾਜ ਜੀ ਦੇ ਮਹਿਲ, ਇੱਕ ਪਾਸੇ ਗੁਰੂ ਮਹਾਰਾਜ ਜੀ ਅਤੇ ਵੱਡੇ ਸਾਹਿਬਜ਼ਾਦੇ ਤੇ ਚਾਲੀ ਕੁ ਸਿੰਘ, ਤੀਸਰੇ ਪਾਸੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ। ਮਾਤਾ ਗੁਜਰ ਕੌਰ ਗੰਗੂ ਰਾਹੀਂ ਉਹ ਸਰਹੰਦ ਪਹੁੰਚ ਜਾਂਦੇ ਹਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਇਧਰੋਂ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਸ਼ਮਣਾਂ ਦੇ ਦਸ ਲੱਖ ਘੇਰੇ ਵਿੱਚੋਂ ਨਿਕਲ ਕੇ ਮਾਛੀਵਾੜੇ ਵੱਲ ਚਲੇ ਜਾਂਦੇ ਹਨ ਤੇ ਇੱਕ ਕਿਸਮ ਨਾਲ ਇਹ ਮੁਗਲ ਹਕੂਮਤ ਦੀ ਹਾਰ ਹੋਈ। ਤੇ ਇਸ ਤੋਂ ਬਾਅਦ ਵਜ਼ੀਰ ਖਾਨ ਨਿਰਾਸ਼ਾ ਦੇ ਆਲਮ ਵਿੱਚ ਸੀ ਤੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਚਲੋ ਕੁਝ ਨਾ ਕੁਝ ਹੱਥ ਆਇਆ ਵੀ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਆਏ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਚਹਿਰੀ ਲੱਗਦੀ ਰਹੀ, ਤਿੰਨ ਦਿਨ ਕਚਹਿਰੀ ਲੱਗੀ, ਉਹਨਾਂ ਨੂੰ ਸਰੀਰਕ ਵੀ ਮਾਨਸਿਕ ਵੀ ਤਸੀਹੇ ਦਿੱਤੇ ਜਾਂਦੇ ਰਹੇ। ਤੇ ਆਖਰ ਨੂੰ ਇੱਕ ਵਜ਼ੀਰ ਖਾਂ ਸੂਬਾ ਸਰਹੰਦ ਨੇ ਚਾਲ ਚੱਲੀ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਦਾ ਭਰਾ ਨਾਹਰ ਖਾਂ ਮਾਰਿਆ ਗਿਆ ਸੀ ਚਮਕੌਰ ਦੀ ਗੜ੍ਹੀ ਵਿੱਚ। ਉਹਨੇ ਉਸ ਸਮੇਂ ਮਲੇਰਕੋਟਲੇ ਦੇ ਨਵਾਬ ਨੂੰ ਬੁਲਾ ਕੇ ਇੱਕ ਆਫਰ ਕੀਤੀ ਤੇ ਕਚਹਿਰੀ ਵਿੱਚ ਕਿ ਇਹ ਜਿਹੜੇ ਸਾਹਿਬਜ਼ਾਦੇ ਹਨ ਗੁਰੂ ਗੋਬਿੰਦ ਸਿੰਘ ਦੇ, ਇਹਨਾਂ ਨੂੰ ਤੁਸੀਂ ਲੈ ਜਾਓ, ਆਪਣੇ ਭਰਾ ਦਾ ਬਦਲਾ ਇਹਨਾਂ ਨੂੰ ਤੁਸੀਂ ਮਾਰ ਕੇ ਲਿਆਓ ਤੇ ਤਾਂ ਕਿ ਉਹ ਆਪ ਸੁਰਖਰੂ ਹੋ ਜਾਵੇ। ਪਰ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ, ਬਦਲਾ ਹੀ ਲੈਣਾ ਹੋਗਾ ਤਾਂ ਲੈਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਐਸੇ ਪਾਪ ਸੇ, ਵੀ ਜੇ ਅਸੀਂ ਬਦਲਾ ਲੈਣਾ ਹੋਊਗਾ ਮੈਂ ਤਾਂ ਅਸੀਂ ਗੁਰੂ ਗੋਬਿੰਦ ਸਿੰਘ ਨਾਲ ਸਾਡੀ ਲੜਾਈ ਹੈ, ਨਾ ਕਿ ਬੱਚਿਆਂ ਨਾਲ, ਸਾਹਿਬਜ਼ਾਦਿਆਂ ਨਾਲ। ਇਸ ਕਰਕੇ ਉਹਨੇ ਸਗੋਂ ਔਰੰਗਜ਼ੇਬ ਨੂੰ ਇੱਕ ਖੱਤ ਵੀ ਲਿਖਿਆ, ਜਿਹੜਾ ਜਿਹਦੀ ਕਾਪੀ ਤੁਸੀਂ ਵੇਖ ਰਹੇ ਹੋ, ਤੇ ਇਹ ਉਤਾਰਾ ਮੁਖਾਤਬ ਹੋ ਕੇ ਵੀ ਔਰੰਗਜ਼ੇਬ ਨੂੰ ਖੱਤ ਲਿਖਿਆ ਵੀ ਇਹ ਜਿਹੜਾ ਪਾਪ ਹੈ, ਇਸਲਾਮ ਇਸ ਗੱਲ ਦੀ ਕਦਾਈ 'ਚ ਕੋਈ ਇਜਾਜ਼ਤ ਨਹੀਂ ਦਿੰਦਾ ਵੀ ਮਾਸੂਮਾਂ ਤੇ ਕੋਈ ਕਹਿਰ ਕਮਾਇਆ ਜਾਵੇ। ਜੇ ਕੋਈ ਝਗੜਾ ਹੈ, ਲੜਾਈ ਹੈ, ਸਾਡੀ ਗੁਰੂ ਗੋਬਿੰਦ ਸਿੰਘ ਨਾਲ ਹੈ, ਇਸ ਕਰਕੇ ਇਹ ਇਸਲਾਮ ਦੇ ਖਿਲਾਫ ਹੈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਰਾਏਕੋਟ ਦੀ ਧਰਤੀ ਤੇ ਪਤਾ ਲੱਗਿਆ ਕਿ ਗੁਰੂ ਮਹਾਰਾਜ ਜੀ ਵੀ ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦ ਹੋ ਗਏ, ਤਾਂ ਉਹਨਾਂ ਨੇ ਪੁੱਛਿਆ ਨੂਰਾ ਮਾਹੀ ਨੂੰ, ਜੋ ਖਬਰ ਲੈਣ ਗਿਆ ਸੀ, ਕਿ ਉੱਥੇ ਕਿਸੇ ਨੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਕੋਈ ਗੱਲਬਾਤ ਕਹੀ ਹੋਵੇ। ਤਾਂ ਉਹਨੇ ਦੱਸਿਆ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਜੋ ਪਤਾ ਲੱਗਿਆ ਵੀ ਉਹਨੇ ਹਾਅ ਦਾ ਨਾਅਰਾ ਮਾਰਿਆ ਸਾਹਿਬਜ਼ਾਦਿਆਂ ਦੇ ਹੱਕ ਵਿੱਚ। ਬੇਸ਼ੱਕ ਉਹ ਸਾਹਿਬਜ਼ਾਦਿਆਂ ਨੂੰ ਬਚਾ ਤਾਂ ਨਹੀਂ ਸਕਿਆ, ਪਰ ਉਹਨੇ ਆਪਣਾ ਫਰਜ਼ ਅਦਾ ਕੀਤਾ। ਤੇ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਮੰਨਿਆ ਜਾਂਦਾ ਰਾਏਕੋਟ ਤੋਂ ਤੇ ਇੱਕ ਤਲਵਾਰ ਵੀ ਦਿੱਤੀ ਗਾਹੇ ਬਗਾਹੇ, ਜੋ ਇੱਥੇ ਪਹੁੰਚੀ ਹੈ, ਜੋ ਇਸ ਸਮੇਂ ਨਵਾਬ ਖਾਨਦਾਨ ਦੇ ਕੋਲ ਹੈ। ਤੇ ਇਸ ਤੋਂ ਬਿਨਾਂ ਮਲੇਰਕੋਟਲਾ ਨੂੰ ਅਨੇਕਾਂ ਬਖਸ਼ਿਸ਼ਾਂ ਦਿੱਤੀਆਂ ਤੇ ਅੱਜ ਮੇਰਾ ਖਿਆਲ ਹੈ ਵੀ ਅਨੇਕਾਂ ਝੱਖੜ ਝੁੱਲੇ, ਚੁਰਾਸੀ ਦਾ ਦੌਰ ਵੀ ਆਇਆ, ਉੱਨੀ ਸੌ ਸੰਤਾਲੀ ਦਾ ਦੌਰ ਵੀ ਆਇਆ, ਮਲੇਰਕੋਟਲਾ ਅਮਨ ਅਮਾਨ ਰਿਹਾ ਤੇ ਇੱਥੇ ਆਪਸੀ ਭਾਈਚਾਰੇ ਨਾਲ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਬੈਠਦੇ ਹਨ। ਇਹ ਜਿਹੜਾ ਗੁਰਦੁਆਰਾ ਸਾਹਿਬ ਹਾਅ ਦਾ ਨਾਅਰਾ ਸਾਹਿਬ, ਇਹ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਦਿਲਾਉਂਦਾ, ਉੱਥੇ ਹਾਅ ਦਾ ਨਾਅਰਾ ਮਲੇਰਕੋਟਲਾ ਵੱਲੋਂ ਨਵਾਬ ਵੱਲੋਂ ਮਾਰਿਆ ਹੋਇਆ, ਉਹ ਇਸ ਗੱਲ ਦੀ ਵੀ ਗਵਾਹੀ ਭਰਦਾ।
ਕਿ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ।
ਸੋ ਇਹ ਸਨ ਹੈੱਡ ਗ੍ਰੰਥੀ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਮਲੇਰਕੋਟਲਾ, ਜਿਨ੍ਹਾਂ ਨੇ ਸਾਨੂੰ ਇਤਿਹਾਸ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਵੱਲੋਂ ਮਾਰੇ ਗਏ ਹਾਅ ਦੇ ਨਾਅਰੇ ਦੇ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਵੱਲੋਂ ਸ਼ਹੀਦ ਕੀਤਾ ਗਿਆ ਸੀ, ਨੀਹਾਂ 'ਚ ਚਿਣਵਾਇਆ ਗਿਆ ਸੀ, ਉਹਨਾਂ ਨੂੰ ਸਜ਼ਾ ਦਾ ਹੁਕਮ ਹੈ ਜਿਹੜਾ ਉਹ ਸੁਣਾਇਆ ਗਿਆ ਸੀ, ਤੋਂ ਮਲੇਰਕੋਟਲਾ ਦੇ ਨਵਾਬ ਸਾਹਿਬ ਨੇ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਤਾਂ ਹਾਅ ਦਾ ਨਾਅਰਾ ਦੀ ਧਰਤੀ ਮਲੇਰਕੋਟਲਾ ਤੇ ਮਲੇਰਕੋਟਲਾ ਦੇ ਜਿਹੜੇ ਲੋਕ ਨੇ, ਬਹੁਤ ਸਾਰੇ ਧਰਮਾਂ ਦੇ ਲੋਕ ਮਲੇਰਕੋਟਲਾ ਨੂੰ ਇੱਕ ਗੁਲਦਸਤਾ ਬਣਾ ਕੇ ਰੱਖਦੇ ਨੇ। ਤਾਂ ਇਸ ਹਾਅ ਦੇ ਨਾਅਰੇ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਮਲੇਰਕੋਟਲਾ ਤੋਂ ਅਸਲਮ ਨਾਜ਼।